Sohi pb ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ 'ਚ ਅੱਜ ਆਪਾਂ ਇੱਕ ਅਜਿਹੀ ਸਪਰੇਅ ਦੀ ਗੱਲ ਕਰਨੀ ਵੀ ਜਿਹੜੀ ਇੱਕ ਤੀਰ ਨਾਲ ਦੋ ਸ਼ਿਕਾਰ ਕਰੂਗੀ। ਦੋ ਸ਼ਿਕਾਰ ਤੋਂ ਪਹਿਲਾਂ ਵੀ ਆਪਾਂ ਜਿੱਦਾਂ ਇੱਕ ਵੀਡੀਓ ਪਾਈ ਸੀਗੀ, ਜਦੋਂ ਆਪਾਂ ਜਿਹੜੀ ਗੋਭ ਦੀ ਸੁੰਡੀ ਤੋਂ ਨਾਲ ਫੰਗੀਸਾਈਡ ਐਨਪੀਕੇ ਦੀ ਕਰੀ ਤੀ, ਜਦੋਂ ਆਪਾਂ ਉਹ ਵੀਡੀਓ ਪਾਈ ਬਹੁਤ ਭਰਾਵਾਂ ਦੇ ਉਦੋਂ ਕਮੈਂਟ ਆਏ ਵੀ ਬਾਈ ਯਾਰ ਸੁੰਡੀ ਤੋਂ ਕੋਰਾਜਨ ਕਰਨੀ ਤੀ ਤਾਂ ਹਨਾ। ਹੁਣ ਕਈ ਬੰਦਿਆਂ ਦਾ ਜਿਹੜਾ ਭਰੋਸਾ ਉਹ ਆਪਣਾ ਕੋਰਾਜਨ ਤੇ ਬਣਿਆ ਵਾ, ਕਈ ਬੰਦੇ ਕਰਦੇ ਹੀ ਕੋਰਾਜਨ ਆ ਹਨਾ, ਕਿਉਂਕਿ ਚਲੋ ਹਰ ਇੱਕ ਬੰਦੇ ਦਾ ਆਪੋ ਆਪਣਾ ਮਤਲਬ ਕਿ ਜਿੱਥੇ ਦਿਲ ਖੜਦਾ। ਕੋਰਾਜਨ ਵਾਲੇ ਭਰਾ ਚਲੋ ਕੋਰਾਜਨ ਤੇ ਵੱਧ ਭਰੋਸਾ ਕਰਦੇ ਆ, ਪਰ ਜਿਹੜੀ ਆਪਾਂ ਇਹ ਤੁਹਾਨੂੰ ਦਵਾਈ ਦਿਖਾਉਣ ਲੱਗੇ ਆ ਇਹਦੇ ਤੋਂ ਮਤਲਬ ਕਿ ਸੁੰਡੀ ਦੇ ਰਿਲੇਟਡ ਜਾਂ ਤੋਤਾ ਹੋ ਗਿਆ ਜਾਂ ਆਪਣਾ ਟਿੱਡਾ ਹੋ ਗਿਆ, ਉਹਦੇ ਰਿਲੇਟਡ ਇਹਦੇ ਤੋਂ ਵਧੀਆ ਦਵਾਈ ਕੋਈ ਨਹੀਂ ਹੈਗੀ ਬਾਈ, ਠੀਕ ਹੈ। ਇਹਦੇ ਤੋਂ ਵਧੀਆ ਕਿੱਦਾਂ ਨਹੀਂ ਹੈਗੀ, ਕਿਉਂਕਿ ਇੱਕ ਤਾਂ ਇਹਦੇ ਵਿੱਚ ਦੇਖੋ ਸੁੰਡੀ ਵਾਸਤੇ ਜਿਹੜਾ ਟੈਕਨੀਕਲ ਆ ਸੇਮ ਕੋਰਾਜਨ ਦੇ ਵਿੱਚ ਆਉਂਦਾ, ਉਹ ਸਿੰਗਲ ਟੈਕਨੀਕਲ ਦੇ ਵਿੱਚ ਆਉਂਦੀ ਹੈ। ਕੋਰਾਜਨ ਕੱਲੀ ਸਿਰਫ ਸੁੰਡੀ ਨੂੰ ਕੰਟਰੋਲ ਕਰਦੀ ਹੈ, ਨਾ ਕੋਰਾਜਨ ਨੇ ਤੁਹਾਡੇ ਖੇਤ ਦੇ ਵਿੱਚ ਤੋਤੀ ਨੂੰ ਕੰਟਰੋਲ ਕਰਨਾ, ਨਾ ਟਿੱਡੇ ਨੂੰ ਕੰਟਰੋਲ ਕਰਨਾ। ਇਹਨੇ ਜਿੰਨੀ ਵੀ ਤੁਹਾਡੇ ਖੇਤ ਦੇ ਵਿੱਚ ਜਿਹੜੀ ਟਿੱਡੀ, ਭੁਣਖੀ, ਤੋਤਾ, ਕੀਟ ਪਤੰਗਾ, ਜੋ ਵੀ ਸੁੰਡੀ, ਸਾਰੀਆਂ ਚੀਜ਼ਾਂ ਦਾ ਤਕਰੀਬਨ ਇੱਕੋ ਵਾਰ 'ਚ ਸਫਾਇਆ ਕਰ ਦੇਣਾ, ਠੀਕ ਆ। ਇੱਕ ਤਾਂ ਆਪਣਾ ਮਸਲਾ ਬਾਈ ਜਿਹੜਾ ਸਾਰਾ ਹੀ ਹੱਲ ਹੋ ਗਿਆ, ਕਹਿਣ ਦਾ ਮਤਲਬ ਤੋਤੇ ਟਿੱਡੇ ਵਾਲਾ ਨਾਲ ਹੀ ਸੁੰਡੀ ਵਾਲਾ, ਕਿਉਂਕਿ ਜਿੱਦਾਂ ਹੁਣ ਜਦੋਂ ਕਮੈਂਟ ਦੇ ਵਿੱਚ ਭਰਾਵਾਂ ਨੇ ਕਈ ਨੇ ਕਿਹਾ ਬਾਈ ਕੋਰਾਜਨ ਕਰਨੀ, ਤੇ ਹੁਣ ਕੋਰਾਜਨ ਜਿਨ੍ਹਾਂ ਦਾ ਦਿਲ ਹੀ ਕੋਰਾਜਨ ਤੇ ਖੜਦਾ ਤੇ ਨਾਲ ਉਹਨਾਂ ਨੂੰ ਹੁਣ ਤੋਤੇ ਜਾਂ ਟਿੱਡੇ ਵਾਲੀ ਪਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇੱਕ ਹੀ ਦਵਾਈ ਦੇ ਵਿੱਚ ਦੋਨੇ ਟੈਕਨੀਕਲ ਤੁਹਾਨੂੰ ਮਿਲ ਜਾਣੇ ਆ। ਵਿੱਚ ਹੀ ਇਹਦੇ ਜਿਹੜਾ ਟੈਕਨੀਕਲ ਹੈਗਾ ਕੋਰਾਜਨ ਦੇ ਵਿੱਚ, ਓਰੀਜਨਲ ਕੋਰਾਜਨ ਦੇ ਵਿੱਚ ਜਿਹੜਾ ਟੈਕਨੀਕਲ ਆਉਂਦਾ ਉਹ, ਤੇ ਦੂਜਾ ਨਾਲ ਹੀ ਇਹਦੇ ਵਿੱਚ ਲੈਮਡਾ ਹੈਗੀ ਐਡ, ਠੀਕ ਆ। ਦੋ ਦਵਾਈਆਂ ਦਾ ਜਿਹੜਾ ਇਹ ਕੰਬੋ ਹੈ। ਦੂਜਾ ਪੈਸਿਆਂ ਦੀ ਬੱਚਤ, ਪੈਸਿਆਂ ਦੀ ਬੱਚਤ ਇਹ ਆ ਬਾਈ, ਜੇ ਆਪਾਂ ਕੋਰਾਜਨ ਦੀ ਗੱਲ ਕਰੀਏ ਉਹ ਵੀ ਤੁਹਾਨੂੰ ਪੰਜ ਛੇ ਸੌ ਰੁਪਈਆ ਕਿੱਲੇ ਦੇ ਹਿਸਾਬ ਨਾਲ ਪੈ ਜਾਂਦੀ ਹੈ, ਹੋ ਸਕਦਾ ਵੀ ਵੀਹ ਪੰਜਾਹ ਉੱਪਰ ਥੱਲੇ ਪੈ ਜਾਵੇ, ਪਰ ਇਹਦੇ ਵਿੱਚ ਪੰਜ ਸੌ ਰੁਪਈਏ ਕਿੱਲੇ ਦੀ ਉਹ ਇਹ ਪੈਣੀ, ਇਹਦੇ ਵਿੱਚ ਤੁਹਾਨੂੰ ਨਾਲ ਲੈਮਡਾ ਮਿਲ ਜਾਣੀ, ਕਿਉਂਕਿ ਉਹਦੇ ਨਾਲ ਤੁਹਾਡਾ ਜਿਹੜਾ ਖੇਤ ਦੇ ਵਿੱਚ ਟਿੱਡਾ ਏ, ਟਿੱਡੇ ਦੀ ਸਮੱਸਿਆ ਦਾ ਵੀ ਹੱਲ, ਚਿੱਟੇ ਰੰਗ ਦੀ ਤੋਤੀ ਉੱਡਦੀ ਹੈ ਜਿਹੜੀ ਤੋਂ ਅੱਗੇ ਜਾ ਕੇ ਸੁੰਡੀ ਪੈਦਾ ਹੁੰਦੀ ਹੈ, ਠੀਕ ਆ। ਉਹਨੇ ਜਦੋਂ ਆਂਡੇ ਦੇਣੇ ਆ ਤੋਤੀ ਨੇ, ਉਹਦੇ ਤੋਂ ਅੱਗੇ ਜਾ ਕੇ ਸੁੰਡੀ ਨਿਕਲਦੀ ਆ, ਉਹ ਸੁੰਡੀ ਪੱਤਾ ਲਪੇਟ ਸੁੰਡੀ ਜਾਂ ਗੋਭ ਦੀ ਸੁੰਡੀ ਉੱਥੋਂ ਹੀ ਪੈਦਾ ਹੋਣੀ ਹੈ ਸਾਰੀਆਂ ਸੁੰਡੀਆਂ। ਮਤਲਬ ਕਿ ਇਹਨੇ ਇੱਕ ਤਾਂ ਤੁਹਾਡਾ ਜਿਹੜਾ ਸੁੰਡੀ ਦਾ ਕੰਟਰੋਲ ਕਰ ਦੇਣਾ, ਦੂਜਾ ਜੇ ਖੇਤ ਦੇ ਵਿੱਚ ਟਿੱਡਾ ਤੋਤੀ ਹੈਗੀ ਆ ਉਹਦਾ ਵੀ ਸਫਾਇਆ ਕਰ ਦੇਣਾ, ਕਿਉਂਕਿ ਜਿੱਦਾਂ ਭਰਾਵਾਂ ਦੇ ਕਈ ਝੋਨੇ ਜਿੱਦਾਂ ਲਾਗ ਗੰਨਾ ਹੈ, ਗੰਨੇ ਦੇ ਲਾਗੇ ਬੰਨੇ ਹੁਣ ਜਿਹੜੀ ਟਿੱਡੇ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ। ਟਿੱਡਾ ਕਰਦਾ ਕੀ ਉਹ ਤੁਹਾਨੂੰ ਪਤਾ ਹੀ ਵੀ ਜਦੋਂ ਮੁੰਜਰ ਬਾਹਰ ਆਉਂਦੀ ਹੈ ਝੋਨੇ ਦੀ, ਉਹਨੂੰ ਉੱਪਰੋਂ ਕੱਟੀ ਜਾਂਦਾ। ਹੁਣ ਤੁਸੀਂ ਆਹ ਦਵਾਈ ਚੈੱਕ ਕਰ ਲਓ, ਇਹ ਤੁਸੀਂ ਬ੍ਰਾਂਡ ਕਿਸੇ ਵੀ ਕੰਪਨੀ ਦੀ ਲੈ ਸਕਦੇ ਆ। ਮੇਨ ਮਕਸਦ ਆਪਣਾ ਵੀ ਤੁਹਾਨੂੰ ਇਹਦੇ ਬਾਰੇ ਦੱਸਣਾ। ਹੁਣ ਕਈ ਭਰਾਵਾਂ ਨੂੰ ਪਤਾ ਨਹੀਂ ਹੁੰਦਾ ਵੀ ਜਿਹੜਾ ਕੋਰਾਜਨ ਦੇ ਨਾਲ ਲੈਮਡਾ ਦਾ ਵੀ ਕੰਬੀਨੇਸ਼ਨ ਆ ਗਿਆ ਹਨਾ। ਹੁਣ ਕਈ ਭਰਾਵਾਂ ਨੇ ਤਾਂ ਚਲੋ ਵਰਤ ਵੀ ਲਿਆ ਹੋਊਗਾ, ਪਰ ਜਿਨ੍ਹਾਂ ਨੇ ਨਹੀਂ ਵਰਤੇ ਉਹਨਾਂ ਵਾਸਤੇ ਬਹੁਤ ਫਾਇਦੇ ਦੀ ਹੈ। ਜਿਨ੍ਹਾਂ ਨੇ ਸਪਰੇਅ ਹਲੇ ਤੱਕ ਨਹੀਂ ਕਰੀ, ਤੁਹਾਡੇ ਪੈਸਿਆਂ ਦੀ ਬੱਚਤ, ਤੁਹਾਡੀ ਲੇਬਰ ਦੀ ਬੱਚਤ, ਕਿਉਂਕਿ ਜੇ ਦੁਬਾਰੇ ਲੈਮਡਾ ਰਿਸੈਪਰ ਕਰਦੇ ਹੋ ਜਾਂ ਆਪਣੀ ਲੇਬਰ ਵੀ ਐਕਸਟਰਾ ਪੈ ਜਾਂਦੀ ਹੈ। ਹੁਣ ਤੁਸੀਂ ਚੈੱਕ ਕਰ ਲਓ ਇਹਦੇ ਟੈਕਨੀਕਲ ਟੈਕਨੀਕਲ ਲੈਮਡਾ ਇਹਦੇ 'ਚ ਸੇਮ ਜਿਹੜਾ ਟੈਕਨੀਕਲ ਕੋਰਾਜਨ ਦੇ ਵਿੱਚ ਆਉਂਦਾ ਉਹ ਟੈਕਨੀਕਲ ਆ।
ਤੇ ਦੂਜਾ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਉੱਦਾਂ ਇਹ ਪੰਜ ਸੌ ਰੁਪਈਆ ਕਿੱਲੇ ਦੀ ਪੈਂਦੀ ਹੈ ਐਵਰੇਜ ਕੰਬੋ ਦੇ ਵਿੱਚ, ਠੀਕ ਹੈ। ਇੱਕ ਲੀਟਰ ਦਸ ਕਿੱਲਿਆਂ ਦੇ ਵਿੱਚ ਹੁੰਦੀ ਆ, ਅੱਧਾ ਲੀਟਰ ਇਹ ਪੰਜ ਕਿੱਲਿਆਂ ਦੇ ਵਿੱਚ ਹੁੰਦੀ ਆ। ਹੁਣ ਕਈ ਐਦਾਂ ਹੁੰਦਾ ਵੀ ਜਦੋਂ ਆਪਾਂ ਕਾਹਲੀ ਕਾਹਲੀ 'ਚ ਬਾਈ ਵੀਡੀਓ ਦੇ ਵਿੱਚ ਆਪਾਂ ਨੂੰ ਡੋਜ਼ ਪ੍ਰੋਪਰ ਦੱਸਣੀ ਭੁੱਲ ਜਾਂਦੇ ਵੀ ਇੱਕ ਲੀਟਰ ਕਿੰਨੇ ਵਿੱਚ ਹੁੰਦੀ ਹੈ। ਹੁਣ ਤੁਹਾਨੂੰ ਦੱਸਦਾ ਵੀ ਇੱਕ ਲੀਟਰ ਇਹ ਦਸ ਕਿੱਲਿਆਂ ਦੇ ਵਿੱਚ ਹੁੰਦੀ ਹੈ। ਮੰਨ ਕੇ ਚੱਲੋ ਵੀ ਪੰਤਾਲੀ ਸੌ ਤੋਂ ਲੈ ਕੇ ਪੰਜ ਹਜ਼ਾਰ ਦੇ ਵਿੱਚ ਤੁਹਾਡਾ ਜਿਹੜਾ ਦਸ ਕਿੱਲਿਆਂ ਵਿੱਚ ਵਿੱਚੇ ਸੁੰਡੀ ਦੀ ਸਮੱਸਿਆ, ਵਿੱਚੇ ਤੁਹਾਡੇ ਟਿੱਡੇ ਦੀ, ਵਿੱਚੇ ਤੋਤੀ ਦੀ। ਕਹਿਣ ਦਾ ਮਤਲਬ ਵੀ ਜਿਹੜਾ ਇਹ ਬਰੋਡ ਸਪੈਕਟਰਮ ਕੀਟਨਾਸ਼ਕ ਹੈ, ਮਤਲਬ ਕਿ ਤੁਹਾਡਾ ਸਾਰੇ ਹੀ ਮਸਲੇ ਜਿਹੜੇ ਇਹਦੇ ਨਾਲ ਹੱਲ ਹੋ ਜਾਣੇ। ਕਿਸੇ ਤਰ੍ਹਾਂ ਦੀ ਖੇਤ ਦੇ ਵਿੱਚ ਸੁੰਡੀ ਸਾਂਡੀ ਤਾਂ ਰਹਿੰਦੀ ਹੈ ਨਹੀਂ, ਪਰ ਜੇ ਫੇਰ ਵੀ ਤੁਹਾਡੇ ਮਨ ਦੇ ਵਿੱਚ ਬਾਈ ਕੋਈ ਡਾਊਟ ਹੈ, ਫਿਰ ਕਈ ਬੰਦੇ ਕਹਿੰਦੇ ਬਾਈ ਅਸੀਂ ਆਹ ਲਿਆਂਦੀ, ਆਹ ਕਰ ਲਈਏ, ਕਮੈਂਟ ਦੇ ਵਿੱਚ ਪੁੱਛਦੇ ਆ ਯਾਰ। ਹੁਣ ਕਿਉਂਕਿ ਜਿਹੜੀ ਚੀਜ਼ ਆਪਾਂ ਨੇ ਖੁਦ ਆਪਣੇ ਹੱਥ ਦੇ ਵਿੱਚ ਹੈ, ਜਿਹੜੀ ਚੀਜ਼ ਆਪਾਂ ਆਪਣੇ ਖੇਤ ਦੇ ਵਿੱਚ ਵਰਤੀ ਹੈ, ਆਪਾਂ ਆਪਣੇ ਹੱਥ ਦੇ ਵਿੱਚ ਦੇਖ ਰਹੇ ਹਾਂ, ਆਪਾਂ ਲੈ ਕੇ ਆਏ, ਆਪਾਂ ਉਹਦੇ ਬਾਰੇ ਦੱਸ ਸਕਦੇ ਹਾਂ। ਹੁਣ ਤੁਸੀਂ ਕੀ ਲਿਆਂਦਾ, ਤੁਸੀਂ ਕੀ ਨਹੀਂ ਲਿਆਂਦਾ, ਠੀਕ ਆ, ਆਪਾਂ ਉਹਦੇ ਬਾਰੇ ਨਹੀਂ ਮੇਰਾ ਵੀਰ ਦੱਸ ਸਕਦੇ, ਕਿਉਂਕਿ ਆਪਾਂ ਐਵੇਂ ਹਰੇਕ ਚੀਜ਼ ਕਹੀ ਜਾਈਏ। ਦੇਖੋ ਮੰਨਣਾ ਤਾਂ ਜਿੱਦਾਂ ਆਪਾਂ ਹਰ ਵੀਡੀਓ 'ਚ ਕਹਿੰਦੇ ਵੀ ਬੰਦੇ ਦੇ ਦਿਮਾਗ 'ਤੇ ਡਿਪੈਂਡ ਕਰਦਾ ਵੀ ਉਹਨੇ ਕਿਸੇ ਦੀ ਮਤਲਬ ਕਿ ਚੰਗੀ ਸਲਾਹ ਆਪਣੀ ਅਡਾਪਟ ਕਰਨੀ ਹੈ ਜਾਂ ਮਾੜੀ, ਹੈ ਨਾ। ਚਲੋ ਮਾੜੀ ਵੀ ਨਹੀਂ, ਕਈ ਬੰਦੇ ਕੀ ਕਰਦੇ ਆ ਵੀ ਯਾਰ ਆਂਢ ਗੁਆਂਢ ਨੂੰ ਪੁੱਛ ਲੈਂਦੇ ਆ। ਸੋ ਬਿਲਕੁਲ ਪੁੱਛਣਾ ਵੀ ਚਾਹੀਦਾ, ਪਰ ਤੁਸੀਂ ਉਹ ਚੀਜ਼ ਦੇਖਿਆ ਕਰੋ ਵੀ ਜਿਹਦੇ ਨਾਲ ਤੁਹਾਡਾ ਮਸਲਾ ਹੱਲ ਹੋ ਜਾਵੇ। ਹੁਣ ਕਈ ਵੀਰ ਕੀ ਕਰਦੇ, ਇੱਕ ਭਰਾ ਦਾ ਕਮੈਂਟ ਆਇਆ, ਆਪਾਂ ਕਿਹਾ ਸੀਗਾ ਵੀ ਬਾਈ ਆਪਾਂ ਜਿਹੜੀ ਅਜ਼ੋਕਸੀਸਟ੍ਰੋਬਿਨ ਪਲੱਸ ਡੈਫਕੋਨਾਜ਼ੋਲ ਕਰੀ ਆ, ਕਿਉਂਕਿ ਆਪਾਂ ਟੈਕਨੀਕਲ ਦਾ ਨਾਂ ਦੱਸਿਆ ਸੀਗਾ। ਉਹ ਭਰਾ ਕਹਿੰਦਾ ਵੀ ਬਾਈ ਯਾਰ ਮਤਲਬ ਕਿ ਐਮੀ ਸਟਾਰ ਟੌਪ ਕਿਵੇਂ ਆ, ਠੀਕ ਹੈ। ਮੇਰਾ ਵੀਰ ਐਮੀ ਸਟਾਰ ਟੌਪ ਟੈਕਨੀਕਲ ਜਿਹੜਾ ਆਪਾਂ ਖੇਤ ਦੇ ਵਿੱਚ ਕਰਿਆ ਉਹਦੇ ਵਿੱਚ ਵੀ ਉਹੀ ਆਉਂਦਾ। ਆਪਾਂ ਤੁਹਾਨੂੰ ਟੈਕਨੀਕਲ ਦੱਸ ਦਿੰਦੇ ਵੀਡੀਓ ਵਿੱਚ ਤੇ ਤੁਸੀਂ ਬ੍ਰਾਂਡ ਨੇਮ ਤੇ ਹੀ ਫਸੇ ਰਹਿੰਦੇ ਹੋ, ਹਨਾ। ਸੋ ਮੇਰਾ ਵੀਰ ਬ੍ਰਾਂਡ ਨੇਮ ਤੇ ਫੋਕਸ ਨਾ ਕਰਿਆ ਕਰੋ, ਵਧੀਆ ਕੰਪਨੀ ਦਾ ਤੁਸੀਂ ਟੈਕਨੀਕਲ ਦੇਖਿਆ ਕਰੋ ਵੀ ਉਹਦੇ ਵਿੱਚ ਟੈਕਨੀਕਲ ਆ, ਠੀਕ ਆ, ਟੈਕਨੀਕਲ ਕਿਹੜਾ। ਹੁਣ ਅਜ਼ੋਕਸੀਸਟ੍ਰੋਬਿਨ ਪਲੱਸ ਡੈਫਕੋਨਾਜ਼ੋਲ ਉਹੀ ਐਮੀ ਸਟਾਰ ਟੌਪ ਦੇ ਵਿੱਚ ਆਉਂਦਾ, ਉਹੀ ਹੋਰ ਕੰਪਨੀਆਂ ਦੇ ਵਿੱਚ ਜਿੱਦਾਂ ਅਲੱਗ-ਅਲੱਗ ਬ੍ਰਾਂਡ ਦੇ ਆਪੋ ਆਪਣੇ ਨਾਂ ਹੈ। ਸੋ ਤੁਸੀਂ ਮੇਰਾ ਵੀਰ ਆਪਣਾ ਮੇਨ ਹੁੰਦਾ ਵੀ ਮੈਂ ਟੈਕਨੀਕਲ ਬਾਰੇ ਗੱਲ ਕਰੇ ਕਰਦਾ। ਹੁਣ ਇਹਦੇ ਵਿੱਚ ਇਹ ਨਹੀਂ ਮੈਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਇਹੀ ਕੰਪਨੀ ਜਿਹੜੀ ਮੈਂ ਦਿਖਾ ਰਿਹਾ ਵੀ ਇਹ ਤੁਹਾਨੂੰ ਕਿਤੋਂ ਮਿਲੇ ਨਾ, ਤੁਸੀਂ ਲੱਭਦੇ ਫਿਰੀ ਜਾਓ। ਮੇਨ ਹੁੰਦਾ ਵੀ ਟੈਕਨੀਕਲ ਤੁਸੀਂ ਕਹੋ ਵੀ ਲੈਮਡਾ ਯਾਰ ਜਿਹੜਾ ਕੋਰਾਜਨ ਦੇ ਵਿੱਚ ਟੈਕਨੀਕਲ ਆਉਂਦਾ ਤੁਹਾਡੇ ਕੋਲ ਕੰਬੋ ਹੈਗਾ, ਦੁਕਾਨ ਤੇ ਜਾ ਕੇ ਇਹ ਚੀਜ਼ ਪੁੱਛੋ। ਰੇਟ ਤੁਹਾਨੂੰ ਦੱਸਤਾ ਵੀ ਇਹ ਪੰਜ ਸੌ ਰੁਪਏ ਕਿੱਲੇ ਦੀ ਪੈਂਦੀ ਹੈ। ਇਹਦੇ ਵਿੱਚ ਅੱਧਾ ਲੀਟਰ ਦੀ ਪੈਕਿੰਗ ਵੀ ਆਉਂਦੀ ਹੈ, ਢਾਈ ਸੌ ਗ੍ਰਾਮ ਦੀ ਪੈਕਿੰਗ ਵੀ ਆਉਂਦੀ ਹੈ ਔਰ ਲੀਟਰ ਦੀ ਪੈਕਿੰਗ ਵੀ ਆਉਂਦੀ ਹੈ। ਉਹ ਤੁਸੀਂ ਆਪਣੇ ਏਰੀਏ ਜਾਂ ਆਪਣੇ ਰਕਬੇ ਦੇ ਹਿਸਾਬ ਨਾਲ ਲੈ ਸਕਦੇ ਆ, ਕੋਈ ਐਦਾਂ ਨਹੀਂ ਹੈ। ਹੁਣ ਕਈ ਦਵਾਈਆਂ ਹੁੰਦਾ ਵੀ ਬਾਈ ਯਾਰ ਆਪਾਂ ਨੂੰ ਅੱਧਾ ਲੀਟਰ ਤੋਂ ਘੱਟ ਮਿਲਦੀ ਹੋਇਆ ਨਹੀਂ, ਸੋ ਇਹ ਦਵਾਈ ਤੁਹਾਨੂੰ ਢਾਈ ਸੌ ਗ੍ਰਾਮ ਦੇ ਵਿੱਚ ਵੀ ਆਉਂਦੀ ਆ, ਠੀਕ ਹੈ, ਅੱਧਾ ਲੀਟਰ ਦੇ ਵਿੱਚ ਵੀ ਆਉਂਦੀ ਹੈ, ਲੀਟਰ ਦੇ ਵਿੱਚ ਵੀ ਆਉਂਦੀ ਹੈ। ਜਿੱਦਾਂ ਜਿੱਦਾਂ ਤੁਹਾਡੀ ਲੋੜ ਹੈ ਉੱਦਾਂ ਉੱਦਾਂ ਤੁਸੀਂ ਕਰ ਸਕਦੇ ਆ। ਇਹਦੇ ਨਾਲ ਤੁਹਾਨੂੰ ਦੱਸਤਾ ਵੀ ਜਿਹੜੀ ਤੁਹਾਡੀ ਸੁੰਡੀ ਦੀ ਸਮੱਸਿਆ, ਟਿੱਡੇ ਦੀ ਸਮੱਸਿਆ, ਨਾਲ ਹੀ ਤੋਤੀ ਪਤੰਗਾ ਜਾਂ ਜੋ ਵੀ ਤੁਹਾਡੇ ਹੈਗਾ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਨਸੈਕਟ ਹੈ, ਕੀਟ ਹੈ, ਉਹਨੂੰ ਤੁਹਾਡਾ ਕੰਟਰੋਲ ਕਰੂਗੀ। ਨਾਲ ਜਿਹੜਾ ਫੰਗੀ ਸਾਈਡ ਆ ਉਹ ਤੁਹਾਨੂੰ ਦੱਸਤਾ ਵੀ ਫੰਗੀ ਸਾਈਡ ਤੁਸੀਂ ਬਾਈ ਵਧੀਆ ਕਰਿਓ ਆਪਣੇ ਝੋਨੇ ਵਿੱਚ, ਕਿਉਂਕਿ ਇਸ ਵਾਰ ਜਿੱਦਾਂ ਮੌਸਮ ਬੱਦਲਬਾਈ ਵਾਲਾ, ਕਦੇ ਧੁੱਪ ਨਿਕਲ ਗਈ, ਕਦੇ ਬੱਦਲ ਹੋ ਗਏ, ਕਦੇ ਹਲਕਾ ਮੀਂਹ ਪੈ ਗਿਆ, ਕਦੇ ਭਾਰਾ ਮੀਂਹ ਪੈ ਗਿਆ, ਉਹਦੇ ਹਿਸਾਬ ਨਾਲ ਤੁਸੀਂ ਜਿਹੜਾ ਫੰਗੀ ਸਾਈਡ ਕਰਨਾ ਉਹ ਮੇਰਾ ਵੀਰ ਵਧੀਆ ਹੀ ਕਰਿਓ, ਠੀਕ ਹੈ। ਹੁਣ ਕਈ ਬੰਦੇ ਵਿੱਚ ਨਟੀਵੋ ਬਾਰੇ ਪੁੱਛੀ ਜਾਂਦੇ ਆ। ਦੇਖੋ ਯਾਰ ਜਦੋਂ ਆਪਾਂ ਆਪਣੇ ਖੇਤ ਦੇ ਵਿੱਚ ਚੀਜ਼ ਉਹ ਵਰਤੀ ਨਹੀਂ ਹੈਗੀ, ਹੁਣ ਮੈਂ ਤਾਂ ਦੱਸਣ ਤਾਂ ਮੈਂ ਤੁਹਾਨੂੰ ਸਾਰੀਆਂ ਕਹਿ ਦੂੰਗਾ ਵੀ ਬਾਈ ਨਟੀਵੋ ਵੀ ਕਰ ਦਿਓ, ਕਸਟੋਡੀਆ ਵੀ ਕਰ ਦਿਓ, ਐਮੀ ਸਟਾਰ ਟੌਪ ਵੀ ਕਰ ਦਿਓ, ਹੈ ਨਾ। ਫਿਰ ਉਹਦੇ 'ਚ ਫਾਇਦਾ ਕੀ ਹੈ? ਮੇਨ ਮੁੱਦਾ ਹੁੰਦਾ ਵੀ ਆਪਾਂ ਤੁਹਾਡੇ ਪੈਸਿਆਂ ਦਾ ਫਾਇਦਾ ਕਰੀਏ ਔਰ ਤੁਹਾਡੀ ਫਸਲ ਦਾ। ਬਾਕੀ ਜਿਹੜੇ ਭਰਾ ਆਪਣੇ ਨਵੇਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।